ਅੱਜ ਤਾਂ ਬੇੜੀ ਤੇ ਆ ਜਾ ਮੁੜ ਕੇ।
ਹਾਂਜੀ।
ਅੱਜ ਤਾਂ ਬੇੜੀ ਤੇ ਆ ਜਾ ਮੁੜ ਕੇ।
ਤੇ ਰੋਜ਼ ਬਾਬਾ ਜੀ ਸਰਕਾਰੀ ਲੱਗੀ ਹੋਈ, ਤੁਸੀਂ ਬੇੜੀ 'ਚ ਆਓ, ਤੁਸੀਂ ਟਿਊਬ ਦੇ ਵਿੱਚ ਸਫ਼ਰ ਕਰਦੇ ਪਏ ਜੇ ਪਾਣੀ ਦੇ ਵਿੱਚ।
ਜਾਣਾ ਰੋਜ਼।
ਹਾਂਜੀ।
ਸਵਾਰੀਆਂ ਲਿਆਓ ਚੱਕ ਕੇ ਫਿਰ।
अपने मोबाइल में ले लो, अपने मोबाइल में ले लो। क्या दिक्कत?
मेरा दो, मेरा भी दे दो निकाल के, मेरा भी दे दो।
ਅੱਜ ਤਾਂ ਬੇੜੀ ਤੇ ਆ ਜਾ ਮੁੜ ਕੇ।
ਹਾਂਜੀ।
ਅੱਜ ਤਾਂ ਬੇੜੀ ਤੇ ਆ ਜਾ ਮੁੜ ਕੇ।
ਤੇ ਰੋਜ਼ ਬਾਬਾ ਜੀ ਸਰਕਾਰੀ ਲੱਗੀ ਹੋਈ, ਤੁਸੀਂ ਬੇੜੀ 'ਚ ਆਓ, ਤੁਸੀਂ ਟਿਊਬ ਦੇ ਵਿੱਚ ਸਫ਼ਰ ਕਰਦੇ ਪਏ ਜੇ ਪਾਣੀ ਦੇ ਵਿੱਚ।
ਜਾਣਾ ਰੋਜ਼।
ਹਾਂਜੀ।
ਇਹ ਬਜ਼ੁਰਗ ਰੋਜ਼ਾਨਾ ਹੀ ਟਰੈਕਟਰ ਦੀ ਟਿਊਬ ਦੇ ਸਹਾਰੇ ਸਤਲੁਜ ਦਰਿਆ ਪਾਰ ਕਰਕੇ ਆਪਣੇ ਘਰ ਨੂੰ ਜਾਂਦਾ ਹੈ। ਜਦੋਂ ਦਰਿਆ ਦੇ ਵਿੱਚ ਇੱਕ ਦੂਰ ਟਰੈਕਟਰ ਦੀ ਟਿਊਬ ਤੈਰਦੀ ਹੋਈ ਨਜ਼ਰ ਆਉਂਦੀ ਹੈ ਤਾਂ ਐਨ ਡੀ ਆਰ ਐਫ ਦੀ ਟੀਮ ਜੋ ਮਦਦ ਲਈ ਜਾ ਰਹੀ ਹੁੰਦੀ ਹੈ ਤਾਂ ਉਹਨਾਂ ਨੂੰ ਨਜ਼ਰ ਆਉਂਦਾ ਕਿ ਇੱਕ ਬਜ਼ੁਰਗ ਵਿਅਕਤੀ ਕੈਨੀਆਂ ਰੱਖ ਕੇ ਟਰੈਕਟਰ ਦੀ ਟਿਊਬ ਤੇ ਜਿਹੜਾ ਦਰਿਆ ਉਹ ਆਪਣੇ ਹੱਥਾਂ ਦੇ ਨਾਲ ਹੀ ਚੱਪੂ ਬਣਾ ਕੇ ਪਾਰ ਕਰ ਰਿਹਾ। ਤਾਂ ਐਨ ਡੀ ਆਰ ਐਫ ਦੀ ਟੀਮ ਵੱਲੋਂ ਉਸ ਬਜ਼ੁਰਗ ਨੂੰ ਆਵਾਜ਼ਾਂ ਲਗਾਈਆਂ ਜਾਂਦੀਆਂ ਨੇ ਕਿ ਬਾਬਾ ਜੀ ਆ ਜਾਓ ਕਿਸ਼ਤੀ ਦੇ ਵਿੱਚ, ਤੁਹਾਡੇ ਲਈ ਸਰਕਾਰੀ ਕਿਸ਼ਤੀਆਂ ਲਾਈਆਂ ਹੋਈਆਂ ਨੇ। ਤਾਂ ਬਾਬੇ ਦਾ ਅੱਗੋਂ ਜਵਾਬ ਸੀ ਕਿ ਅੱਜ ਤਾਂ ਮੈਨੂੰ ਕਿਸ਼ਤੀ ਦੇ ਵਿੱਚ ਲੈ ਜਾਓਗੇ ਤੇ ਕੱਲ੍ਹ ਨੂੰ ਮੈਂ ਕੀ ਕਰਾਂਗਾ, ਮੇਰਾ ਤਾਂ ਰੋਜ਼ਾਨਾ ਦਾ ਕੰਮ ਹੈ ਤੇ ਮੈਨੂੰ ਕੋਈ ਡਰ ਨਹੀਂ ਲੱਗਦਾ, ਤੁਸੀਂ ਜਿਹੜੀਆਂ ਅੱਗੇ ਸਵਾਰੀਆਂ ਲੈਣ ਚੱਲੇ ਹੋ ਉਹਨਾਂ ਨੂੰ ਲੈ ਆਓ। ਤਾਂ ਬਜ਼ੁਰਗ ਨੂੰ ਕਾਫੀ ਆਵਾਜ਼ਾਂ ਲਗਾਈਆਂ ਜਾਂਦੀਆਂ ਨੇ ਟੀਮ ਵੱਲੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਆਪਣੇ ਹੱਥਾਂ ਨੂੰ ਹੀ ਚੱਪੂ ਬਣਾ ਕੇ ਟਰੈਕਟਰ ਦੀ ਟਿਊਬ ਤੇ ਜਿਹੜਾ ਸਤਲੁਜ ਦਰਿਆ ਪਾਰ ਕਰਦਾ ਹੋਇਆ ਰੇਤਾ ਭੈਣੀ ਪਿੰਡ ਦਾ ਬਜ਼ੁਰਗ ਹੈ ਜਿਹੜਾ ਰੋਜ਼ਾਨਾ ਹੀ ਇਸ ਤਰੀਕੇ ਦੇ ਨਾਲ ਸਫ਼ਰ ਕਰਦਾ ਹੈ। ਤੁਸੀਂ ਦੇਖਦੇ ਹੋ ਕੋਲੇ ਦੁੱਧ ਵਾਲੀਆਂ ਕੈਨੀਆਂ ਵੀ ਬਜ਼ੁਰਗ ਦੇ ਨਾਲ ਰੱਖੀਆਂ ਹੋਈਆਂ ਨੇ। ਤਾਂ ਐਨ ਡੀ ਆਰ ਐਫ ਦੀ ਟੀਮ ਵੱਲੋਂ ਜਦੋਂ ਕਾਫੀ ਮਿਹਨਤ ਮੁਸ਼ੱਕਤ ਦੇ ਨਾਲ ਬਾਬੇ ਨੂੰ ਸਮਝਾਇਆ ਗਿਆ ਤਾਂ ਫਿਰ ਇੱਕ ਵਾਰ ਤਾਂ ਬਾਬੇ ਨੂੰ ਉੱਥੋਂ ਰੈਸਕਿਊ ਕਰਕੇ ਉਸ ਦੇ ਘਰ ਤੱਕ ਛੱਡਿਆ ਗਿਆ। ਪਰ ਬਜ਼ੁਰਗ ਦਾ ਕਹਿਣਾ ਸੀ ਕਿ ਭਾਈ ਸਾਡਾ ਤਾਂ ਹੁਣ ਇਹ ਰੋਜ਼ਾਨਾ ਦਾ ਹੀ ਕੰਮ ਹੈ, ਅਸੀਂ ਤਾਂ ਬਾਹਰ ਅੰਦਰ ਪਿੰਡ ਤੋਂ ਆਉਣਾ ਜਾਣਾ ਹੀ ਹੈ, ਤਾਂ ਰੋਜ਼ਾਨਾ ਤੁਸੀਂ ਮੇਰੇ ਲਈ ਕਿਸ਼ਤੀਆਂ ਕਿੱਥੋਂ ਲੈ ਕੇ ਆਓਗੇ। ਤੁਸੀਂ ਦੇਖੋਗੇ ਇਸ ਤਰੀਕੇ ਦੇ ਹਾਲਾਤ ਜਿਹੜੇ ਫਾਜ਼ਿਲਕਾ ਇਲਾਕੇ ਦੇ ਬਣੇ ਹੋਏ ਨੇ ਕਿ ਬਜ਼ੁਰਗ ਆਪਣੀ ਜਾਨ ਜੋਖਮ ਵਿੱਚ ਪਾ ਕੇ ਟਰੈਕਟਰ ਦੀ ਟਿਊਬ ਦੇ ਸਹਾਰੇ ਜਿਹੜਾ ਉਹਨਾਂ ਨੂੰ ਦਰਿਆ ਪਾਰ ਕਰਨਾ ਪੈਂਦਾ ਹੈ।
ਸਾਈਡ ਕਰਨਾ, ਸਾਈਡ ਕਰਨਾ।
बंद कर लो, कोई चप्पू।
ਠੀਕ ਹੈ।
नहीं नहीं बा- ਬਾਬਾ ਜੀ ਰੁਕੋ, ਕੋਈ ਦਿੱਕਤ ਨਹੀਂ ਹੈ, ਬਾਤ ਸੁਣੋ। ਜਾਣਾ ਕਿੱਥੇ ਤੁਸੀਂ? ਰੇਤੇ ਵਾਲੇ ਪੈਣੀ, ਕੋਈ ਨਹੀਂ, ਤੁਹਾਨੂੰ ਛੱਡ ਦਿੰਦੇ ਹਾਂ। ਨਹੀਂ ਨਹੀਂ ਰੁਕੋ।
ਹੱਥ ਫੜ ਲਓ ਜੀ, ਹੱਥ ਫੜ ਲਓ, ਆ ਫੜਾ ਰੱਸਾ।
ਫੜ ਲਓ ਯਾਰ, ਇੱਕ ਕੰਮ ਤੁਸੀਂ, ਕੋਈ ਬਾਤ ਨਹੀਂ, ਦੋ ਮਿੰਟ ਰੁਕ ਜਾਓ, ਕੋਈ ਦਿੱਕਤ ਨਹੀਂ।
ਚੁੱਪ, ਗੱਲ ਤਾਂ ਸੁਣ ਲਓ, ਕੋਈ ਨਹੀਂ।
ਬਾ ਲਓ ਫਿਰ ਬਣਾਓ ਇੱਕ ਵੀਡੀਓ।
ਅੱਛਾ।
ਲੈਣਾ ਹੈ, ਕੀ ਕਰਨਾ? ਨਹੀਂ, ਇੱਕ ਬਾਤ ਸੁਣੋ, ਥੋੜੀ ਵੀਡੀਓ ਲਵਾਂਗੇ।
ਉਹ ਕਹਿੰਦਾ ਨਹੀਂ ਆਣਾ।
ਚਲੋ ਮਨਾ ਕਰ ਰਹਾ ਹੈ। ਬਾਬਾ ਜੀ ਰੁਕੋ, ਕੋਈ ਨਹੀਂ, ਸਰਕਾਰ ਨੂੰ ਪਤਾ ਲੱਗੇਗਾ। ਇੱਕ ਮਿੰਟ, ਤੁਸੀਂ ਘਾਬਰੋ ਨਾ, ਘਾਬਰੋ ਨਾ, ਤੁਸੀਂ ਆਦੀ ਐਡ ਦਿਓ ਪੂਰੀ, ਤੁਸੀਂ ਘਾਬਰੋ ਨਾ।
ਉਹ ਕਹਿੰਦੇ ਮੈਂ ਜਾਂਦਾ ਆਂਦਾ ਰਹਿਣਾ।
ਕੋਈ ਗੱਲ ਨਹੀਂ ਨਹੀਂ।
ओ स- अ, तिवारी, वीडियो बनाना।
क्यों नहीं बना रहे यार?
ਬਣਾਓ।
मोबाइल में है उसमें।
ਕੋਈ ਲੋੜ ਨਹੀਂ ਯਾਰ।
ਬਾਬਾ ਜੀ ਇੱਕ ਬਾਈਟ ਦੇ ਦਿਓ, ਕੋਈ ਦਿੱਕਤ ਨਹੀਂ, ਸਰਕਾਰ ਵੱਲੋਂ ਥੋੜੀ
इसमें।
ਚੱਕ ਕੇ ਬੈਰ।
अपने मोबाइल में ले लो, अपने मोबाइल में लो।
तो उसमें
क्या दिक्कत?
मेरा मैं दो, मेरा भी दे दो निकाल के, मेरा भी दे दो।
हाँ, ਕੋਈ ਨਹੀਂ ਬਾਬਾ।
ਇਹ ਵਾਲਾ, ਇਹ ਵਾਲਾ ਬਣਾਓ ਬਣਾਓ।
हाँ।
ਕੋਈ ਕੋਈ ਬੇੜੀਆਂ ਹੋਰ ਵੀ ਚਾਹੀਦੀਆਂ ਨੇ।
ਬਾਬਾ ਜੀ, ਤੁਸੀਂ ਬੇੜੀ 'ਚ ਆ ਜਾਓ ਖਾਂ, ਕਿਉਂ ਤੁਸੀਂ ਜਾਨ ਨੂੰ ਜੋਖਮ 'ਚ ਪਾ ਕੇ ਚੱਲੇ ਹੋ?
वो तो चले गए वो फिर वापस।
ਅੱਜ ਤਾਂ ਬੇੜੀ ਤੇ ਆ ਜਾ ਮੁੜ ਕੇ।
ਹਾਂਜੀ।
ਅੱਜ ਤਾਂ ਬੇੜੀ ਤੇ ਆ ਜਾ ਮੁੜ ਕੇ।
ਤੇ ਰੋਜ਼ ਬਾਬਾ ਜੀ ਸਰਕਾਰੀ ਲੱਗੀ ਹੋਈ, ਤੁਸੀਂ ਬੇੜੀ 'ਚ ਆਓ, ਤੁਸੀਂ ਟਿਊਬ ਦੇ ਵਿੱਚ ਸਫ਼ਰ ਕਰਦੇ ਪਏ ਜੇ ਪਾਣੀ ਦੇ ਵਿੱਚ।
ਪੰਜਾਹ ਕਿਲੋ ਦੁੱਧ ਪਾਣ ਜਾਣਾ ਪੈਂਦਾ ਰੋਜ਼।
ਹਾਂਜੀ।
ਰੋਜ਼ ਪੰਜਾਹ ਕਿਲੋ ਰੋਜ਼ ਪਾਣਾ ਜਾਣਾ ਪੈਂਦਾ।
ਅੱਛਾ ਜੀ।
लो जी, बाबा जी आए हुए हैं ट्यूब में बैठ के बेचारे, बहुत ज्यादा पानी आया हुआ है, अभी इनका रेस्क्यू करते हैं।
ਜਾਣਾ ਤਾਂ ਮੈਨੂੰ ਐਸੇ ਹੀ ਪੈਂਦਾ ਹੈ। ਠੀਕ ਹੈ ਨਾ?
क्या कहना है?